ਇੱਕ ਫਰੰਟ ਰੋਲ ਮਾਰਨਾ, ਇੱਕ ਡੰਡ ਮਾਰਨਾ, ਠੀਕ ਆ? ਤੇ ਮਕਰਾਗਿਰੀ ਕਿਸੇ ਨੇ ਨਹੀਂ ਜੇ ਕਰਨੀ, ਠੀਕ ਆ? ਹਾਂ, ਇਹ ਨਾ, ਇਹ ਤੁਹਾਨੂੰ ਅੱਜ ਸਜ਼ਾ ਹੈ। ਸਜ਼ਾ ਪਤਾ ਕਿੱਦਾਂ ਹੈ? ਤੁਹਾਨੂੰ ਮੈਂ ਰਨਿੰਗ ਲਾਉਣ ਲਈ ਆਖਣ ਡਿਆ ਤੇ ਤੁਹਾਡੀ ਚਾਲ ਪਤਾ ਕਿਹੜੀ ਆ ਜਿਹੜੀ? ਆਹਾ, ਤੁਹਾਨੂੰ ਕਿਹਾ 5 ਮਿੰਟਾਂ 'ਚ ਇੱਥੇ। ਇਹਨੂੰ ਲੱਗਦਾ ਇਹ ਮਜ਼ਾਕ ਆ। ਚਲੋ ਸ਼ੁਰੂ ਕਰੋ, ਸ਼ੁਰੂ ਕਰ। ਤੇਜ਼। ਚੱਲ, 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 ਤੇਜ਼, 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 ਤੇਜ਼। ਤੇਜ਼, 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 ਤੇਜ਼। ਚਲੋ ਮੈਂ। Back, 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 same, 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 same back. ਚੱਲ, ਚੱਲ, ਚੱਲ। ਓਏ, ਤੂੰ ਦੂਜਾ ਮਾਰਾ ਗੁਰਵਿੰਦਰ ਸਿੰਘ ਕਾਂਗਾ ਨਾਲ ਮਿਲ। ਚੱਲ, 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 ਪਿੱਛੇ, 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 ਸੇਮ, ਸੇਮ, ਸੇਮ। ਓਏ, ਖਲੋਣਾ ਨਹੀਂ ਜਦ ਤੱਕ ਮੈਂ ਨਹੀਂ ਕਹਿੰਦਾ। ਓਏ, ਸ਼ੁਰੂ, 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 ਸ਼ੁਰੂ। ਚੱਲ, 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 ਚੱਲ। ਚੱਲ, ਚੱਲ, ਚੱਲ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਓਏ, ਕਿੱਥੇ ਤੁਸੀਂ ਮਾਮਾ, ਉਹ ਉੱਥੇ ਪਹੁੰਚ ਗਏ ਤੇ ਤੁਸੀਂ ਇੱਥੇ ਜੇ। ਉਹਨਾਂ ਦੇ ਬਰਾਬਰ ਚੱਲੋ, ਬਰਾਬਰ, ਫੇਰ ਜਾਨ ਛੁੱਟਣੀ ਤੁਹਾਡੀ। ਬਰਾਬਰ ਚੱਲੋ, ਬਰਾਬਰ, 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 ਬਰਾਬਰ।
ਧਿਆਨ ਨਾਲ।
ਬਰਾਬਰ, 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 ਬਰਾਬਰ। ਐਡਵਾਂਸ, ਐਡਵਾਂਸ, ਡੱਡੂ ਛੜਾਪੇ। ਐਡਵਾਂਸ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ। ਚੱਲ, ਚੱਲ, ਚੱਲ। ਚੱਲ, ਚੱਲ। ਚਲੋ, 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 ਚਲੋ। ਓਏ, ਖਲੋਣ ਨੂੰ ਕਿਹਨੇ ਆਖਿਆ? ਓਏ, ਨਾਲ ਮਿਲ। ਚੱਲ, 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 ਚੱਲ। ਚੱਲ, ਡਿੱਗਣ ਲੱਗ ਪਿਆ। ਚੱਲ, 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 front roll, front roll, front roll. ਸ਼ੁਰੂ, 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 ਸ਼ੁਰੂ। Front roll, front roll, front roll, front roll. ਓਏ, ਹੱਸੋਗੇ ਫਿਰ ਲਾਓਗੇ ਰਨਿੰਗ? ਲਾਓਗੇ ਕਿ ਨਹੀਂ? ਚਲੋ, ਚੱਲ, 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 ਚੱਲ। ਇੱਧਰ ਹੋ, ਇੱਧਰ। ਚੱਲ, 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 ਚੱਲ। ਚੱਲ। ਚੱਲ, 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 ਚੱਲ। ਰਨਿੰਗ ਲਾਉਣ ਨੂੰ ਇਹ ਮਜ਼ਾਕ ਬਣਾਉਂਦਾ। ਚੱਲ, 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 ਚੱਲ। ਬਹਿ ਜਾਓ ਥੱਲੇ, ਡੱਡੂ ਛੜਾਪੇ, ਬਹਿ ਜਾਓ।
ਪਰਾਂ ਆ, ਪਰਾਂ ਆ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਧਰ ਮੂੰਹ, ਉਧਰ ਮੂੰਹ, ਉਧਰ, ਉਧਰ, ਉਧਰ। ਉਧਰ, ਉਧਰ, ਉਧਰ। ਪਿਆਉਣੇ, ਪਾਣੀ ਪਿਆਉਣੇ। ਚੱਲ, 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 ਚੱਲ। ਓਏ, ਚੱਲ। ਚੱਲ, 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 ਚੱਲ। ਚੱਲ। ਚੱਲ।
ਕੋਈ ਹੱਥ ਆਉਂਦਾ ਤੇ ਜਾਂਦਾ ਨਹੀਂ ਆ।
ਹਾਂ। ਓਏ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ।
ਹੈਂ?
ਵਧੀਆ।
ਹੁਣ ਨਾ, ਹੁਣ ਉਹ ਇੱਟਾਂ ਨੂੰ ਹੱਥ ਲਾ ਕੇ ਨਾ, ਇੱਟਾਂ ਨੂੰ ਹੱਥ ਲਾ ਕੇ, ਇੱਟਾਂ ਨੂੰ ਹੱਥ ਲਾ ਕੇ ਪਹਿਲੇ ਦੋ ਬੰਦੇ ਫੜਨੇ, ਦੋ ਬੰਦੇ, ਪਹਿਲੇ ਦੋ ਬੰਦੇ। ਖੜਾ ਓਏ, ਥੱਲੇ ਬਹਿ ਗਿਆ। ਮਾਮਾ, ਤੇਰਾ ਜ਼ਿਆਦਾ ਜ਼ੋਰ ਲੱਗਣ ਡਿਆ। ਪਹਿਲੇ ਦੋ ਬੰਦੇ ਫੜਨੇ ਆ। ਜਿਹੜੇ ਪਹਿਲੇ ਦੋ ਬੰਦੇ ਆ ਗਏ, ਉਹ ਸਾਈਡ ਤੇ, ਤੇ ਜਿਹੜੇ ਲੇਟ ਆਏ, ਉਹ ਦੁਬਾਰਾ ਫੇਰ ਸ਼ੁਰੂ। ਗੋ! ਓਏ ਹੰਮਿਆ, ਪੂਰਾ ਦਿਨ ਭਜਾਊਂਗਾ ਨਹੀਂ ਤੇ। ਜ਼ੂਮ ਕਰ ਲਾ ਮਾੜਾ ਜਿਹਾ।
ਜ਼ੂਮ।
ਖਿੱਚ ਕੇ, ਖਿੱਚ ਕੇ, ਖਿੱਚ ਕੇ। ਮੈਂ ਵੇਖਣ ਡਿਆ ਜਿਹੜਾ ਨਾ ਇੱਟਾਂ ਨੂੰ ਹੱਥ ਲਾ ਕੇ ਮੁੜਿਆ ਨਾ। ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲਵਾਓ ਇਹਨਾਂ ਦੀ ਹੁਣ।
ਇੱਧਰ ਓਏ, ਇੱਧਰ, ਇੱਧਰ, ਇੱਧਰ ਤੁਸੀਂ ਇੱਧਰ, ਇੱਧਰ।
ਫੇਰ ਸਾਰੀ ਲਵਾ ਕੇ ਐਂਡ ਤੇ ਦੋ ਬੰਦੇ ਫੜੋ।
ਚੱਲ ਓਏ, ਤੁਸੀਂ ਪਵਨ ਇੱਧਰ। ਓਏ। ਇੱਧਰ, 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 ਜਿੱਦਾਂ ਜਿੱਦਾਂ ਬੰਦੇ ਘਟਦੇ ਜਾਣਗੇ।
ਹਾਥੀ ਚੱਲ ਗਾ, ਇੱਧਰ ਕੀ ਕਰਦਾ? ਉਹ ਪਾਣੀ ਪੂਣੀ ਨਾ ਕੋਈ ਪੀਵੇ, ਮੈਨੂੰ ਡੰਡਾ ਫੜਾ ਦੋ ਨਹੀਂ ਤਾਂ।
ਚੱਲ, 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 ਇੱਧਰ, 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 ਇੱਧਰ। ਤਿੰਨਾਂ ਨਹੀਂ, ਮੈਂ ਦੋ ਚ ਆਖਿਆ ਸੀ, ਉਹ ਦੋ ਆ ਗਏ। ਚਲੋ ਗੋ, ਓਏ। ਖਿੱਚ ਕੇ, ਖਿੱਚ ਕੇ, ਖਿੱਚ ਕੇ।
ਕੋਈ ਨਹੀਂ, ਮਰੋਗੇ।
ਖਿੱਚ ਕੇ, ਇਹ ਚ ਵੀ ਦੋ ਜੇ, ਜਿਹੜੇ ਦੋ ਆ ਗਏ। ਇਹਦੇ ਚ ਵੀ ਦੋ ਜਿਹੜੇ ਆ ਗਏ।
ਮੋਦੀ ਖਿੱਚ।
ਜਿਹੜੇ ਦੋ ਆ ਗਏ, ਜਿਹੜੇ ਦੋ ਆ ਗਏ। ਦੋ ਬੰਦੇ, ਦੋ, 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 ਦੋ।
ਪਹਿਲੇ ਤੇ ਮੋਦੀ, ਦੂਜੇ ਤੇ ਆ ਹਾਥੀ, ਤੀਜੇ ਤੇ।
ਚੱਲ, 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 ਇੱਧਰ ਪਵਨ, ਇੱਧਰ, ਇੱਧਰ, ਇੱਧਰ। ਓਏ, ਇੱਧਰ। ਸੁਣਦਾ ਨਹੀਂ ਆ? ਇੱਧਰ, ਇੱਧਰ, ਇੱਧਰ।
ਹਾਂ, ਮੇਰੀ ਐਂਡ ਤੇ ਪੰਜ ਸਪ੍ਰਿੰਟਾਂ ਲਵਾਉਣੀਆਂ ਜੇ।
ਇੱਧਰ, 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 ਇੱਧਰ। ਹੰਮਿਆ, ਇਹ ਅੱਜ ਪੁੱਤ ਪੂਰਾ ਦਿਨ ਚੱਲੂਗੀ ਜੇ ਨਾ ਆਇਆ ਦੋ ਚ ਤੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਰਾਬਰ ਹੋ, ਬਰਾਬਰ, ਬਰਾਬਰ, ਬਰਾਬਰ। ਤੂੰ ਹੁਣ ਬਹਿ ਗਿਆ।
ਰਣਦੀਪ।
ਇੱਧਰ, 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 ਇੱਧਰ। ਓਏ, ਸਾਹਮਣੇ। ਚਲੋ ਗੋ। ਓਏ, ਸਾਹਮਣੇ। ਚੱਲ, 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 ਖਿੱਚ ਕੇ ਲਾ, ਖਿੱਚ ਕੇ, ਖਿੱਚ ਕੇ, ਮਰ ਨਹੀਂ ਚੱਲਿਆ ਨੂੰ।
ਖਿੱਚ ਕੇ ਲਾ।
ਚੱਲ, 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 ਜਿਹੜੇ ਦੋ ਆ ਗਏ। ਦੋ, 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 ਦੋ।
ਹੱਟੀ ਵਾਲੇ ਗੁੱਗੂ।
ਦੋ, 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 ਦੋ। ਚਲੋ ਬਹਿ ਜਾਓ। ਆ ਇੱਥੇ, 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 ਇੱਥੇ ਖਲੋ, ਇੱਥੇ ਖਲੋ। ਓਏ, ਤੇਜ਼ ਕਰੋ ਤਿੰਨੇ ਜਾਣੇ।
ਹੰਮੇ ਨਾਲ ਆਪਾਂ ਨੂੰ ਭਜਾ ਦਿਓ ਐਂਡ ਤੇ, ਆਪਾਂ ਦੋ ਲਾਉਣੀਆਂ ਜਿਹਦੇ ਨਾਲ।
ਤੇਜ਼, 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 ਤੇਜ਼ ਇੱਧਰ। ਓ ਹੈਲੋ ਭਲਵਾਨ ਜੀ, ਇਹ ਚਾਲ ਨਹੀਂ ਗੀ।
ਮਾਰਨ ਤੇ ਡਏ ਨਹੀਂ ਗੇ।
ਛੱਡਣ ਲੱਗਾ ਜੀ ਇੱਥੋਂ ਹੀ ਮੈਂ, ਲੱਤਾਂ ਤੇ ਆਉਣਾ ਈ।
ਕੀ ਗੱਲ? ਇੱਧਰ ਹੋ, ਇੱਧਰ, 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 ਇੱਧਰ। ਤਿੰਨ ਜਾਣੇ ਜੇ ਹੁਣ, ਤਿੰਨਾਂ ਚੋਂ ਦੋ।
ਇੱਕ।
ਤਿੰਨਾਂ ਚੋਂ ਦੋ, ਤਿੰਨਾਂ ਚੋਂ ਦੋ, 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 ਦੋ।
ਇੱਕ ਕੋਚ ਸਾਹਿਬ ਕਰੋ ਇੱਕ।
ਤਿੰਨਾਂ ਚੋਂ ਦੋ।
ਇੱਕ ਕਰੋ ਇੱਕ।
ਇੱਕ।
ਨਹੀਂ, ਨਹੀਂ, ਦੋ, ਦੋ ਚੱਲਣ ਦੇ, ਦੋ ਚੱਲਣ ਦੇ।
ਤੇ ਐਂਡਲੇ ਨੂੰ ਕਿੱਦਾਂ ਕਰਨਾ ਜੀ?
ਉਹ ਤਾਂ ਕੋਈ ਨਹੀਂ, ਉਹ ਤੇ ਹਮੇ ਕੋ ਇੰਨਾ ਨਹੀਂ ਭੱਜਿਆ ਜਾਣਾ।
ਬੀਨਾ ਭਜਾ ਦਿਓ। ਬੀਨਾ ਭਜਾ ਦਿਓ ਜਾਂ ਦੂਜਾ ਭਜਾ ਦਿਓ।
ਮੈਂ ਭੱਜਾਂ।
ਆ ਜਾ, ਆ ਜਾ ਸੁਖਮਨ, ਆ ਜਾ।
ਤੇਰੇ ਹਾਰ ਨੂੰ ਤੇਰੇ।
ਆ ਜਾ, ਆ ਜਾ, ਆ ਜਾ। ਹਾਂ, ਮੇਰੇ ਨਾਲ ਕਿੰਨੇ ਲਾਉਣੀ ਹੁਣ ਸਪਰੰਟ?
ਮੈਂ।
ਕਿਹੜਾ ਬੰਦਾ ਕਹਿੰਦਾ? ਚੱਲ ਆ ਉੱਠ ਕੇ ਤੂੰ ਹੀ ਆ ਜਾ।
ਭੱਜਣਾ ਹੀ ਜਵਾਨਾ।
ਓਏ, ਤੁਹਾਡੇ ਕੋਲ ਤੁਸੀਂ ਕੋਈ ਨਹੀਂ ਲਾ ਸਕਦੇ।
ਇੱਧਰ ਦੇਖੋ, ਇਹਨੂੰ ਜਾਨ ਜਾਨ ਦੀ ਕਰ ਦੋ। ਹਾਂ, ਇੱਟ ਲਾਗੋਂ ਭਜਾ ਦੋ, ਮੈਂ ਇੱਥੋਂ ਭੱਜਦਾ, ਇਹਨੂੰ ਕੋਈ ਹੱਥ ਲਾਉਣਾ ਪਹਿਲਾਂ।
ਚੱਲ ਓਏ, ਤੂੰ ਇੱਟਾਂ ਨੂੰ ਹੱਥ ਲਾਉਣਾ ਪਹਿਲਾਂ, ਜੇ ਪਹਿਲਾਂ ਲਾਤਾ ਤੂੰ। ਓਏ, ਖੋ ਗਿਆ ਈ। ਉਹ ਨਾ ਇੱਟਾਂ ਨੂੰ ਇਹ ਤੋਂ ਪਹਿਲਾਂ ਇਹਨੇ ਇੱਥੋਂ, ਓਏ,
ਭੱਜ। ਮੈਂ ਚਪੇੜ ਮਾਰਨੀ ਓ। ਭੱਜ, ਆ ਗਿਆ ਮੈਂ। ਚੱਲ, ਚੱਲ।
ਜੇ ਲਾਤਾ ਤੇ ਪੁੱਤ ਬਾਜੇਗਾ, ਨਹੀਂ ਤੇ ਅੱਜ ਪੂਰਾ ਦਿਨ ਭੱਜੇਗਾ। ਖੜੇ ਰਹੋ। ਓਏ, ਬਹਿਣ ਨੂੰ ਕਿਹਨੇ ਕਿਹਾ? ਖੜੇ ਹੋ। ਮਿਹਨਤ ਲਾਉਣ ਨਾਲ ਨਾ ਬੰਦਾ ਮਰਦਾ ਨਹੀਂ, ਤਗੜਾ ਹੁੰਦਾ ਹੈ। ਠੀਕ ਆ? ਉਹ ਠੀਕ ਆ?
ਹਾਂਜੀ।
ਹਾਂ, ਤੁਹਾਡੀਆਂ ਆਵਾਜ਼ਾਂ ਹੀ ਮਰ ਗਈਆਂ ਤੇ ਪਤਾ ਨਹੀਂ ਕੀ ਹੋ ਗਿਆ ਤੁਹਾਨੂੰ। ਹਾਂ, ਮਿਹਨਤ ਨਾਲ ਬੰਦਾ ਤਗੜਾ ਹੁੰਦਾ, ਮਰਦਾ ਕੋਈ ਨਹੀਂ ਆ। ਜਿੰਨੀ ਮਿਹਨਤ ਲਾਓਗੇ, ਓਨੇ ਤਗੜੇ ਹੋਵੋਗੇ। ਇਹ ਹਾਰਡ ਵਰਕ ਹੀ ਆ। ਆਜੋ, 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 ਆਜੋ।
ਮੁੱਛ ਫੁੱਟ। ਆਈ ਬਲਾ। ਫੇਰ ਕਢਾ ਦਿੰਦਾ।
ਯਾਰ, ਉਹ ਪੌੜੀ ਦੇ ਨਾ ਜੋ ਆਪਣਾ ਸਵੇਰੇ ਕਹੀਆਂ ਲੈ ਕੇ ਆਉਣੀਆਂ ਦੋ, ਪਹਿਲਾਂ ਉਹ ਸਾਫ਼ ਸਫਾਈ ਕਰਕੇ। ਠੀਕ ਆ, ਉਹ ਜਿਹੜਾ ਘਾਹ ਘੂਹ ਜਿਹਾ ਹੋ ਗਿਆ ਨਾ, ਫੇਰ ਹੀ ਫਾਇਦਾ ਲਾਉਣ ਦਾ। ਉਹ ਅਗਲੇ ਪਾਸੇ ਆਪਾਂ ਹੁਣ ਵੀ ਚੜ੍ਹ ਕੇ ਵੀ ਉਤਰਦੇ ਨੇ, ਉਹ ਅਗਲੇ ਪਾਸੇ ਝਾੜੀਆਂ ਆਈਆਂ ਤੇ ਐਵੇਂ ਕੋਈ ਨੁਕਸਾਨ ਕਰਾਵਾਂਗੇ, ਹਨਾ?
ਨਿੱਕੀ ਵੇਖੋ ਸਹੀ।
ਹੁਣ ਏਦਾਂ ਕਰੋ, ਪੌੜੀ ਤੇ ਚਲੋ, ਉਹਤੇ ਚਲੋ। ਆਹ ਵੇ, ਦੂਏ ਵਾਲੀ ਪੌੜੀ ਤੇ। ਨਹੀਂ ਤਿਲਕਦੇ। ਚਲੋ, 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 ਉਧਰ ਹੋ। ਨਹੀਂ, ਸੁੱਕੇ ਤੇ ਜ਼ਿਆਦਾ ਤਿਲਕਦਾ ਵਾ, ਇੱਥੇ ਗ੍ਰਿਪ ਬਣੀ ਜਾਣਾ ਤੇ। ਚਲੋ, ਦੌੜ ਕੇ, ਦੌੜ ਕੇ, ਦੌੜ ਕੇ। ਕੋਈ ਨਹੀਂ, ਕੋਈ ਨਹੀਂ। ਜਿੰਨੇ ਨੰਗੇ ਪੈਰੀਂ ਹੋਣਾ, ਨੰਗੇ ਪੈਰੀਂ ਆ ਜਾਓ, ਬਾਅਦ ਚ ਨਾ ਗਿਓ।
ਘਾਹ ਹੋ ਗਿਆ ਵਾ। ਘਾਹ ਆ ਗਿਆ ਨਾ।
ਐਵੇਂ ਗੱਲਾਂ ਨਹੀਂ ਡਿੱਗਦੇ ਤੁਸੀਂ, ਉਧਰ ਹੋ ਸਾਲੇ, ਮੈਨੂੰ ਦੱਸਣਾ। ਚਲੋ।
ਵੇਖ ਲਓ ਕਰੀ।
ਚਲੋ, ਚਲੋ।
ਇੱਟ ਰੱਖ ਦੋ ਉੱਥੇ, ਉੱਤੋਂ ਦੀ ਹੋ ਕੇ ਜਾਣਾ।
ਟਾਇਰ ਲਿਆ ਸੁਖਮਨ ਫੜ ਕੇ, ਟਾਇਰ ਲਿਆ।
ਹਾਂ, ਪਤਾ।
ਇੰਨਾ ਗੈਪ ਬਹੁਤ ਆ, ਬੜਾ ਨਾ, ਕਿ ਹੋਰ ਕਰਨਾ ਜੇ, ਵਧਾਉਣਾ ਜੇ?
ਵਧਾਉਣਾ ਘਟਾਉਣਾ? ਘਟਾਉਣਾ ਨਾ। ਵਧਾਉਣਾ, ਇੱਥੇ ਲਿਆ। ਵਾਧੂ ਆ। ਟਾਇਰ ਟੱਪ ਕੇ ਇੱਧਰ ਜਾਣਾ, ਇੱਧਰ ਆਉਣਾ।
ਆਹ।
10 ਲਾਉਣੀਆਂ ਜੇ, ਰਿਲੈਕਸ ਜੇ ਹੁਣ ਤੁਸੀਂ ਪੂਰੇ।
ਠੀਕ।
10 ਲਾ ਕੇ ਨਾ 10, ਤੇ ਫਿਰ ਤੂੰ ਇਹਦੇ ਉੱਤੋਂ ਦੀ ਨਾ ਆਣਾ, ਟਾਇਰ ਦੇ ਉੱਤੋਂ ਦੀ। ਚੱਲ ਓਏ, ਚਲੋ, ਚਲੋ।
ਦੋ ਗਰੁੱਪ।
ਸਟਾਰਟ ਓਏ। ਗੈਪ ਰੱਖੋ, ਗੈਪ, ਗੈਪ। ਤੇਜ਼, ਤੇਜ਼ ਚੜ੍ਹਨਾ ਵੀ ਤੇਜ਼ ਆ ਇਹਨੂੰ। ਯਾਰ, ਕਿੱਡੀ ਕੁ ਗੱਲ ਆ।
ਪੈਰ ਤਿਲਕਦੇ ਆ, ਚੜ੍ਹ ਕੇ।
ਨਹੀਂ ਤਿਲਕਦੇ ਆ ਵੀ, ਮੈਂ ਚੜ੍ਹ ਜਾਣਾ, ਤੈਨੂੰ ਚੜ੍ਹ ਕੇ ਵਿਖਾਉਣਾ। ਚਲੋ। ਚਲੋ, ਚਲੋ, ਤੁਸੀਂ
ਖਲੋਤੇ।
ਫਿਰ ਵਿੱਚ ਨਹੀਂ ਮਾਰਦੇ।
ਨਹੀਂ ਵੱਜਦੇ। ਚਲੋ, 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 ਚਲੋ। ਇੱਥੇ ਲੀਹ ਬਣਨੀ ਚਾਹੀਦੀ ਅੱਜ। ਚਲੋ ਬੱਗੀ ਗਰਾਊਂਡ ਤੇ। ਚੱਲ, ਚੱਲ, ਚੱਲ। ਆ ਗਿਆ ਜੇ। ਓਏ, ਕੀ ਕਰਨਾ ਰੇ ਯਾਰ? ਚੱਲ, ਚੱਲ, ਚੱਲ। ਚੱਲਦੇ ਰਹੋ, ਚੱਲਦੇ ਰਹੋ। ਚਲੋ। ਓਏ, ਤੂੰ ਬਹਿ ਗਿਆ।
ਮੱਛਰ ਪੈ ਗਿਆ ਮੂੰਹ 'ਚ।
ਚੱਲ, ਚੱਲ, ਚੱਲ।
ਮੇਰੀ ਅੱਖ 'ਚ।
ਤੁਰੇ ਆਓ, ਤੁਰੇ ਆਓ, ਤੁਰੇ ਆਓ, ਤਿੰਨ ਹੋਈਆਂ।
ਜੱਜੇ, ਪਾਣੀ ਫੜ ਕੇ ਲਿਆ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਜੱਜੇ, ਪਾਣੀ ਫੜ ਕੇ ਲਿਆ, ਉਲਟੀ ਕੱਢੀ।
ਖਿੱਚ ਕੇ।
ਮੱਛਰ ਪੈ ਗਿਆ ਅੰਦਰ।
ਓ ਯਾਰ, ਤੁਸੀਂ ਸਪੀਡ ਨਹੀਂ ਮਾਰਦੇ। ਇੱਧਰ ਵੇਖੋ, ਇੱਕ ਮਿੰਟ, ਸਾਰੇ ਇੱਥੇ ਖਲੋ ਜਾਓ, ਖਲੋ ਇੱਥੇ। ਇੱਧਰ ਆਓ। ਇੱਥੇ, ਇੱਥੇ, ਇੱਥੇ ਨਾ, ਇੱਥੇ ਖਲੋ, ਇੱਥੇ, ਇੱਥੇ ਖਲੋ ਸਾਰੇ ਜਣੇ। ਇੱਥੇ। ਇੱਧਰ ਵੇਖੋ, ਇੱਧਰ ਓਏ। ਇੱਧਰ। ਸਪੀਡ ਨਾ, ਕਮ ਸੇ ਕਮ ਯਾਰ ਇੰਨੀ ਤੇ ਸਪੀਡ ਰੱਖੋ। ਤੁਸੀਂ ਤਾਂ ਬਿਲਕੁਲ ਮਰੇ ਪਏ ਜੇ। ਇੱਧਰ ਵੇਖੋ। ਇੰਨੀ ਤੇ ਸਪੀਡ ਰੱਖੋ। ਕੀ ਆ, ਚੜ੍ਹਿਆ ਕਿਉਂ ਨਹੀਂ ਜਾਂਦਾ ਯਾਰ? ਹੈਂ? ਕਿਉਂ ਨਹੀਂ ਚੜ੍ਹਿਆ ਜਾਂਦਾ? ਚਲੋ, ਤਿੰਨ ਲੱਗੀਆਂ ਨੇ। ਚੱਲ, ਚੱਲ, ਚੱਲ। ਚੱਲ। ਘਰੇ ਨਾ ਮਾਮਾ ਵਕਤ ਪਿਆ ਹੋਣਾ, ਇਹਨਾਂ ਨੂੰ ਰਗੜਾ ਲਾ ਕੇ ਰੱਖੋ, ਭਲਵਾਨ ਆਉਂਦੇ ਆ। ਹੈਂ? ਤਾਂ, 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 ਉੱਤੋਂ, ਉੱਤੋਂ ਮੁੜੋ, ਉੱਤੋਂ। Speed, speed. ਕਾਂਗੇ ਵਾਲਿਆ, ਬਿਲਕੁਲ ਸਪੀਡ ਨਹੀਂ ਹੈਗੀ, ਤੇਰਾ ਨਾਂ ਹੀ ਐਵੇਂ ਰੱਖ ਗਵਾਇਆ। ਚੱਲ, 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 ਚੱਲ।
ਨਾਲ ਹੋ ਰਿਹਾ। ਚਲੋ।
ਇਹੋ ਹੀ ਕੰਮ ਆਉਣੀ ਜੇ, ਇਹੋ ਕੰਮ ਆਉਣੀ ਜੇ। ਜਿੰਨੀ ਖਿੱਚ ਕੇ ਲਾ ਲੋਗੇ, ਤੁਹਾਡੇ ਹੀ ਕੰਮ ਆਉਣੀ ਆ। ਅਗਲੇ ਪਾਸੇ ਪਤਾ ਤੇ ਲੱਗੇ ਨਾ ਬੰਦੇ ਨੂੰ ਹੱਥ ਰੱਖਿਆ ਗਿਆ, ਜਾਂ ਭੱਜਦੇ ਰੇਡਰ ਸਮੇਂ ਧੌਲ ਮਾਰੀ ਗਏ ਨੂੰ ਬੰਦਾ ਪਤਾ ਲੱਗਣਾ ਚਾਹੀਦਾ ਜਾਫੀ ਨੂੰ। ਚੱਲ, ਚੱਲ, ਚੱਲ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਲਾਸਟ, ਲਾਸਟ, ਲਾਸਟ ਆ, ਤੇਜ਼ ਲਾਓ, ਤੇਜ਼। ਓਏ ਹੰਮਿਆ, ਹੰਮਾ ਡਿੱਗੀ ਜਾਂਦਾ ਮਾਮਾ। ਸਪੀਡ ਹੀ ਨਹੀਂ ਹੈਗੀ, ਉੱਕੇ ਮਰੇ। ਆ ਲਾਸਟ ਵਿੱਚ ਇੱਥੇ ਵੇਖ ਲਾ, ਦੌੜ ਕੇ ਤੁਰ ਕੇ ਤੁਰੇ ਆਉਂਦੇ ਜੀ। ਹੈਂ? ਥੱਲੇ ਬੈਂਡ, ਬੈਂਡ, ਬਾਹਾਂ ਥੱਲੇ, ਬਾਹਾਂ ਥੱਲੇ। ਓਏ, ਬਾਹਾਂ ਥੱਲੇ। ਸੁਣਿਆ ਨਹੀਂ? ਜੇ ਭੱਜ ਕੇ ਗਿਆ ਤੇ ਭੱਜ ਕੇ ਹੀ ਆਉਣਾ ਏ। ਬਾਹਾਂ ਥੱਲੇ। ਚੱਲ ਓਏ, ਸਾਰੇ ਥੱਲੇ, ਡਾਊਨ, ਡਾਊਨ। ਚਲੋ ਤੁਸੀਂ ਡਾਊਨ।
ਚੱਲ ਜੋਬਨਾ।
ਓਏ।
ਡਾਊਨ ਹੋ।
ਡਾਊਨ ਇੱਧਰ। ਇੱਧਰ, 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 ਇੱਧਰ। ਥੱਲੇ ਡਾਊਨ। ਭਲਵਾਨ ਜੀ, ਇੱਧਰ ਆ ਜਾਓ ਉੱਠ ਕੇ, ਮੱਛਰ ਨਿਕਲਿਆ ਨਹੀਂ ਅਜੇ।
ਉਲਟੀ ਆਉਂਦੀ।
ਪੁਰਾਣੇ ਡਾਕਟਰ ਨੂੰ ਨਾ ਬੁਲਾ ਲਈਏ। ਥੱਲੇ, ਥੱਲੇ, ਓਏ, ਥੱਲੇ ਬਾਹਾਂ। ਤੈਨੂੰ ਬਾਹਾਂ ਲਾਉਣ ਨੂੰ ਆਖਿਆ, ਬਾਹਾਂ ਦੇ ਥੱਲੇ, ਥੱਲੇ ਕਹਿ ਤਾ ਤੇ ਥੱਲੇ ਹੋਣਾ ਏ। ਠੀਕ ਆ? ਓਏ, ਗਰਾਊਂਡ 'ਚ ਨਹੀਂ ਥੁੱਕਣਾ। ਕਹਿਣਾ ਗਰਾਊਂਡ 'ਚ ਥੁੱਕਤਾ ਨਾ, ਮੈਂ ਚੀਕਾਂ ਕਢਾ ਦੂੰਗਾ ਉਹਦੀਆਂ। ਠੀਕ ਆ? ਓਏ, ਕਿੱਦਾਂ ਲੱਗਦਾ ਓਏ?
ਵਧੀਆ।
ਇੱਕੇ ਬੰਦੇ ਦੀ ਆਵਾਜ਼ ਨਿਕਲਦੀ ਆ। ਕਿੱਦਾਂ ਲੱਗਦਾ ਓਏ?
ਵਧੀਆ।
ਹਾਂ, ਮਰ ਨਹੀਂ ਚੱਲੇ, ਕੁਛ ਨਹੀਂ ਹੋਣ ਲੱਗਾ। ਝੱਲ ਕੇ ਰੱਖੋ, ਝੱਲ ਕੇ। ਬਾਹਾਂ ਦੇ ਵੇਟ, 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 ਬਾਹਾਂ ਦੇ ਵੇਟ, ਬਾਹਾਂ ਦੇ ਵੇਟ, ਬਾਹਾਂ ਦੇ ਵੇਟ।
ਓਏ ਹੋਏ, ਫੁੱਲ ਹੈਂਡ ਐਕਸਰਸਾਈਜ਼।
ਚਲੋ, ਪੰਜ ਪੰਜ ਡੰਡ ਮਾਰੋ।
ਨਿੱਕੇ?
ਵੱਡੇ। ਚੱਲ। ਥੱਲੇ ਨਹੀਂ ਜਾਇਆ ਜਾਂਦਾ ਮਾਮੇ ਤੋਂ ਓਏ। ਚੱਲ, ਚੱਲ, ਚੱਲ। ਭਲਵਾਨ ਜੀ, ਤੁਸੀਂ ਕਿੱਦਾਂ ਮਾਰਦਾ ਜੇ? ਕੌਣ ਭਲਵਾਨ ਜੀ?
ਮਿੱਟੀ ਪੋਲੀ।
ਬਾਹਾਂ ਤੇ ਰਹੋ।
ਥੱਲੇ ਫਰਸ਼ ਬਣਾ ਦਈਏ। ਉਹ ਮੁੱਕੀਆਂ ਤੇ ਮਾਰ। ਖੜੇ ਹੋ ਜਿਹਦੇ ਹੋ ਗਏ ਆ। ਖੜੇ ਹੋ। ਇਹਨੂੰ ਨਾ ਫੀਲ ਨਹੀਂ ਕਰਨਾ, ਠੀਕ ਆ? ਫੀਲ ਨਹੀਂ ਕਰਨਾ। ਇਹ ਬੜੀ ਕੰਮ ਦੀ ਚੀਜ਼ ਆ ਜਿਹੜੀ ਤੁਸੀਂ ਹੁਣ ਲਾਉਂਦੇ ਜੇ ਨਾ, ਇਹ ਤੁਹਾਡੇ ਹੀ ਕੰਮ ਆਉਣੀ ਆ। ਜੇ ਲਾਓਗੇ ਤੇ ਕਿਸੇ ਬੰਦੇ ਨੂੰ ਫੜ ਲੋਗੇ, ਕਬੱਡੀਆਂ ਪਾ ਲੋਗੇ ਜੇ ਲਾਓਗੇ। ਤੇ ਜੇ ਆਪਾਂ ਕੱਲੀ ਗਰਾਊਂਡ ਲਾਈ ਗਏ ਨਾ, ਤੇ ਪੁੱਤ ਗਰਾਊਂਡ ਆਪਣੀ ਜਗ੍ਹਾ ਤੇ ਮਿਹਨਤ ਆਪਣੀ ਜਗ੍ਹਾ ਏ। ਗਰਾਊਂਡ ਆਪਾਂ ਨੂੰ, ਗਰਾਊਂਡ ਦੇ ਵਿੱਚ ਆਪਾਂ ਟੱਚ ਮਾਰਨਾ, ਠੀਕ ਆ, ਜਾਫੀ ਟੈਗ ਮਾਰਨਾ ਸਿੱਖ ਸਕਦਾ, ਰੇਡਰ ਭੱਜਣਾ ਸਿੱਖ ਸਕਦਾ, ਡਾਚ ਮਾਰਨੀ ਸਿੱਖ ਸਕਦਾ। ਜਿਹੜੀ ਬਾਹਾਂ 'ਚ ਜਾਨ ਆਉਣੀ, ਉਹ ਇੱਥੇ ਹੀ ਆਉਣੀ ਆ। ਜਦੋਂ ਤੁਸੀਂ ਮੈਚ ਆਪਾਂ ਖੇਡਦੇ ਆਂ, ਜਦੋਂ ਬੰਦੇ ਨਾਲ ਬੰਦਾ ਵੱਜਦਾ ਨਾ, ਅਗਲੇ ਦੀ ਮਿਹਨਤ ਦਾ ਤੇ ਆਪਣੀ ਮਿਹਨਤ ਦਾ ਪਤਾ ਲੱਗਦਾ ਏ, ਠੀਕ ਆ? ਜਦੋਂ ਤੁਸੀਂ ਇਹ ਚੀਜ਼ਾਂ ਲਾਈਆਂ ਹੋਣਗੀਆਂ ਤੇ ਅਗਲੇ ਬੰਦੇ ਨਾਲ ਤੁਸੀਂ ਭਿੜ ਕੇ ਢੇਰੀਆਂ ਤੱਕ ਆ ਸਕਦੇ ਜੇ। ਜੇ ਆਪਾਂ ਕੱਲੀ ਗਰਾਊਂਡ ਹੀ ਲਾਈ ਗਏ, ਅਗਲੇ ਨੇ ਇੱਕ ਪਾਸੇ 1000 ਛਪਾਟਾ ਮਾਰਨ ਡਿਆ, 1000 ਮਤਲਬ ਬੈਠਕ ਅਲੱਗ ਤੋਂ ਲਾਉਣ ਡਿਆ ਹੈ, ਇਹ ਚੀਜ਼ਾਂ ਲਾਉਣ ਡਿਆ ਤੇ ਆਪਾਂ ਉਹਦੇ ਮੁਕਾਬਲੇ ਨਹੀਂ ਆ। ਉਹਦਾ ਸਟੈਮਨੇ ਦਾ ਤੇ ਆਪਣੇ ਸਟੈਮਨੇ ਦਾ ਫਰਕ ਹੀ ਬੜਾ ਹੋਣਾ। ਕੱਲੀ ਗਰਾਊਂਡ ਨਾਲ ਨਹੀਂ ਇਹ ਚੀਜ਼ ਬਣਦੀ, ਇਹ ਲਾਉਣੀ ਪੈਣੀ ਆ। ਉਹ ਠੀਕ ਆ?
ਹਾਂਜੀ।
ਹਾਂ।
ਹੋ ਗਏ ਰਿਲੈਕਸ? ਕਰੀਏ ਸ਼ੁਰੂ? ਭਲਵਾਨ ਜੀ, ਇੱਧਰ। ਭਲਵਾਨ ਜੀ, ਤੁਸੀਂ ਹੋਏ ਠੀਕ ਕਿ ਨਹੀਂ? ਆਓ ਫਿਰ ਉੱਠੋ। ਇੱਧਰ ਆਓ, ਇੱਧਰ।
ਭਰਾਵਾ, ਨਾ ਬਣਾ।
ਇੱਧਰ ਆ ਉੱਠ ਕੇ।
ਦੁੱਖਾਂ ਦਾ ਮਾਰਿਆ ਕੰਜਰਿਆ।
ਕੀ ਮਾਰਿਆ ਤੂੰ?
ਦੁੱਖਾਂ ਦਾ ਮਾਰਿਆ ਅੱਗੇ ਤੇਰਾ।
ਦੁੱਖ ਲੱਗੇ ਤਾਂ ਮੈਂ ਦੁਖੀ ਰੱਖ ਦੇਣਾ ਜੇ ਅੱਜ ਤੋਂ, ਠੀਕ ਆ?
ਜਾ, ਜਾ, ਲੱਥ ਗਿਆ ਆ।
ਮੈਂ ਤੇ ਅੱਗੇ ਦੁੱਖਾਂ ਦਾ ਮਾਰਿਆ ਆ ਗਿਆ ਅੱਜ।
ਉਹ ਠੀਕ ਆ?
ਹਾਂਜੀ।
ਆਹੋ।
ਤੈਨੂੰ ਦੁੱਖ ਕਿੱਧਰੋਂ ਪੈ ਗਿਆ?
ਭਲਵਾਨ ਆਂਹਦਾ ਵੀ ਮੈਨੂੰ ਦੁੱਖ ਲੱਗੇ।
ਮੇਰੀ ਗੱਲ ਸੁਣ, ਉਮਰ ਪੁੱਛੋ ਪਹਿਲਾਂ।
ਹਾਂ?
ਉਮਰ ਪੁੱਛੋ।
ਕਿੰਨੀ ਉਮਰ ਹੈ? 17 ਸਾਲ। 17 ਸਾਲ।
ਭੈਣ ਦੀ ਆ, 17 ਸਾਲਾਂ ਦਾ ਉਸਤਾਦ, ਤੁਹਾਨੂੰ ਕੋਈ ਦੁੱਖ ਹੈਗਾ?
ਨਾ, ਮੈਨੂੰ 40 ਸਾਲਾਂ 'ਚ ਕੋਈ ਦੁੱਖ ਨਹੀਂ।
ਭੈਣ ਦੀ ਕੁੜੀ 17 ਸਾਲਾਂ ਦੀ। Sorry, sorry.
ਚਲੋ ਓਏ, ਸ਼ੁਰੂ ਕਰੋ।
ਮੈਨੂੰ ਨਹੀਂ ਪਰਵਾਹ।
ਮੈਨੂੰ ਆਉਣਾ।